ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ ਹੈ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵੱਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ। ਸੋ ਇਹ ਤਸਵੀਰਾਂ ਸਨ ਸ਼ਹਿਰ ਜਲੰਧਰ ਦੀਆਂ। ਤੁਸੀਂ ਵੀ ਸਾਨੂੰ ਨਾਲ ਨਾਲ ਕਮੈਂਟਸ 'ਚ ਦੱਸ ਸਕਦੇ ਹੋ। ਮੇਰੇ ਨਾਲ ਕੈਮਰਾਮੈਨ ਜਤਿਨ ਤੇ ਮੈਂ ਰਵਨੀਤ ਓਬਰੋਏ, ਧੰਨਵਾਦ। Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ ਹੈ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਪੇੜਾਂ ਤੋਂ, ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ। ਸੋ ਇਹ ਤਸਵੀਰਾਂ ਸਨ ਸ਼ਹਿਰ ਜਲੰਧਰ ਦੀਆਂ। ਤੁਸੀਂ ਵੀ ਸਾਨੂੰ ਨਾਲ ਨਾਲ ਕਮੈਂਟਸ 'ਚ ਦੱਸ ਸਕਦੇ ਹੋ। ਮੇਰੇ ਨਾਲ ਕੈਮਰਾਮੈਨ ਜਤਿਨ ਤੇ ਮੈਂ ਰਵਨੀਤ ਓਬਰੋਏ। ਧੰਨਵਾਦ। Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਹੈ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜਾ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵੱਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਪੇੜਾਂ ਤੋਂ, ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ। ਸੋ ਇਹ ਤਸਵੀਰਾਂ ਸਨ ਸ਼ਹਿਰ ਜਲੰਧਰ ਦੀਆਂ। ਤੁਸੀਂ ਵੀ ਸਾਨੂੰ ਨਾਲ ਨਾਲ ਕਮੈਂਟਸ 'ਚ ਦੱਸ ਸਕਦੇ ਹੋ। ਮੇਰੇ ਨਾਲ ਕੈਮਰਾਮੈਨ ਜਤਿਨ ਤੇ ਮੈਂ ਰਵਨੀਤ ਓਬਰੋਏ, ਧੰਨਵਾਦ। Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਹੈ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵੱਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ।
ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਪੇੜਾਂ ਤੋਂ, ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ। ਸੋ ਇਹ ਤਸਵੀਰਾਂ ਸਨ ਸ਼ਹਿਰ ਜਲੰਧਰ ਦੀਆਂ। ਤੁਸੀਂ ਵੀ ਸਾਨੂੰ ਨਾਲ ਨਾਲ ਕਮੈਂਟਸ 'ਚ ਦੱਸ ਸਕਦੇ ਹੋ। ਮੇਰੇ ਨਾਲ ਕੈਮਰਾਮੈਨ ਜਤਿਨ ਤੇ ਮੈਂ ਰਵਨੀਤ ਓਬਰੋਏ। ਧੰਨਵਾਦ। Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਹੈ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ।
ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਪੇੜਾਂ ਤੋਂ, ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ। ਸੋ ਇਹ ਤਸਵੀਰਾਂ ਸਨ ਸ਼ਹਿਰ ਜਲੰਧਰ ਦੀਆਂ। ਤੁਸੀਂ ਵੀ ਸਾਨੂੰ ਨਾਲ ਨਾਲ ਕਮੈਂਟਸ 'ਚ ਦੱਸ ਸਕਦੇ ਹੋ। ਮੇਰੇ ਨਾਲ ਕੈਮਰਾਮੈਨ ਜਤਿਨ ਤੇ ਮੈਂ ਰਵਨੀਤ ਓਬਰੋਏ। ਧੰਨਵਾਦ। Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਹੈ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ ਹੈ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ।
ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਪੇੜਾਂ ਤੋਂ, ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ। ਸੋ ਇਹ ਤਸਵੀਰਾਂ ਸਨ ਸ਼ਹਿਰ ਜਲੰਧਰ ਦੀਆਂ। ਤੁਸੀਂ ਵੀ ਸਾਨੂੰ ਨਾਲ ਨਾਲ ਕਮੈਂਟਸ 'ਚ ਦੱਸ ਸਕਦੇ ਹੋ। ਮੇਰੇ ਨਾਲ ਕੈਮਰਾਮੈਨ ਜਤਿਨ ਤੇ ਮੈਂ ਰਵਨੀਤ ਓਬਰੋਏ। ਧੰਨਵਾਦ। Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਹੈ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ ਹੈ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ।
ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਪੇੜਾਂ ਤੋਂ, ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ। ਸੋ ਇਹ ਤਸਵੀਰਾਂ ਸਨ ਸ਼ਹਿਰ ਜਲੰਧਰ ਦੀਆਂ। ਤੁਸੀਂ ਵੀ ਸਾਨੂੰ ਨਾਲ ਨਾਲ ਕਮੈਂਟਸ 'ਚ ਦੱਸ ਸਕਦੇ ਹੋ। ਮੇਰੇ ਨਾਲ ਕੈਮਰਾਮੈਨ ਜਤਿਨ ਤੇ ਮੈਂ ਰਵਨੀਤ ਓਬਰੋਏ। ਧੰਨਵਾਦ। Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਹੈ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵੱਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ।
ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਪੇੜਾਂ ਤੋਂ, ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ। ਸੋ ਇਹ ਤਸਵੀਰਾਂ ਸਨ ਸ਼ਹਿਰ ਜਲੰਧਰ ਦੀਆਂ। ਤੁਸੀਂ ਵੀ ਸਾਨੂੰ ਨਾਲ ਨਾਲ ਕਮੈਂਟਸ 'ਚ ਦੱਸ ਸਕਦੇ ਹੋ। ਮੇਰੇ ਨਾਲ ਕੈਮਰਾਮੈਨ ਜਤਿਨ ਤੇ ਮੈਂ ਰਵਨੀਤ ਓਬਰੋਏ। ਧੰਨਵਾਦ। Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਓਬਰੋਏ। ਤਸਵੀਰਾਂ ਤੁਹਾਡੇ ਸਾਹਮਣੇ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਗੁੱਪ ਹਨੇਰਾ ਹੋ ਚੁੱਕਾ ਹੈ ਤੇ ਤੇਜ਼ ਹਨੇਰੀ ਤੇ ਬਹੁਤ ਹੀ ਜ਼ਬਰਦਸਤ ਤੂਫਾਨ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਅੱਜ ਦੀ ਖਬਰ ਸੀ ਕਿ ਮੌਨਸੂਨ 8 ਦਿਨ ਪਹਿਲਾਂ ਹੀ ਕੇਰਲ ਤੱਟ ਤੇ ਪਹੁੰਚ ਗਿਆ ਹੈ ਤੇ ਉਸ ਦਾ ਜਿਹੜਾ ਅਸਰ ਵੀ ਜਿਹੜਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਸ਼ਹਿਰ ਅੰਮ੍ਰਿਤਸਰ ਵਿੱਚ ਇਹ ਜੋ ਚੀਜ਼ ਦੇਖਣ ਨੂੰ ਮਿਲੀ ਸੀ ਕਿ ਬੱਦਲ ਵੀ ਇੱਕਦਮ ਕਾਲੇ ਸ਼ਾਹ ਨੇ ਤੇ ਬਿਜਲੀ ਵੀ ਜਿਹੜੀ ਬਹੁਤ ਜਿਹੜੀ ਤੇ ਕੜਕ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਸ਼ਹਿਰ ਜਲੰਧਰ ਦੀਆਂ। ਸੋ ਤੁਸੀਂ ਸਾਨੂੰ ਆਪਣੇ ਵੀ ਸ਼ਹਿਰ ਦਾ ਨਾਲੋਂ ਨਾਲ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰ ਦਾ ਇਸ ਟਾਈਮ ਹਾਲ ਕੀ ਹੈ। ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ ਤੇ ਝੱਖੜ ਚੱਲ ਰਿਹਾ। ਤੁਹਾਨੂੰ ਬੱਦਲ ਵੀ ਦਿਖਾਣੇ ਆ, ਦੇਖ ਸਕਦੇ ਹੋ ਕਾਲੇ ਸ਼ਾਹ ਬੱਦਲ ਨੇ ਤੇ ਬਿਜਲੀ ਵੀ ਵਿੱਚੋਂ ਕੜਕ ਰਹੀ ਹੈ ਤੇ ਬਹੁਤ ਤੇਜ਼ੀ ਨਾਲ ਜਿਹੜੇ ਬੱਦਲ ਜਿਹੜੇ ਅੱਗੇ ਵੱਧ ਰਹੇ ਨੇ। ਇਹ ਮਾਹੌਲ ਪੂਰੇ Punjab 'ਚ ਹੀ ਵੇਖਣ ਨੂੰ ਮਿਲ ਰਿਹਾ ਹੈ। ਸੋ ਤੁਸੀਂ ਸਾਨੂੰ ਨਾਲ ਨਾਲ ਦੱਸ ਸਕਦੇ ਹੋ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ। ਦੇਖ ਸਕਦੇ ਹੋ ਕਿ ਜਿਹੜੇ ਪੇੜ ਵੀ ਬਹੁਤ ਜ਼ੋਰ ਨਾਲ ਜਿਹੜੇ ਦਰਖਤ ਜਿਹੜੇ ਹਿੱਲ ਰਹੇ ਨੇ। ਬਹੁਤ ਹੀ ਤੇਜ਼ ਹਵਾਵਾਂ ਵੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਬਹੁਤ ਹੀ ਸੁਹਾਵਣਾ ਹੋਇਆ, ਜੋ ਕਿ ਕੁਝ ਦਿਨ ਜੋ ਬਹੁਤ ਹੀ ਜ਼ਬਰਦਸਤ ਗਰਮੀ ਪੈ ਰਹੀ ਸੀ, ਉਸ ਤੋਂ ਜਿਹੜੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ।
ਇਸ ਤੇਜ਼ ਤੂਫਾਨ ਦੇ ਵਿੱਚ ਜੇਕਰ ਤੁਸੀਂ ਬਾਹਰ ਨਿਕਲੋ ਤਾਂ ਥੋੜਾ ਜਿਹਾ ਜਿੱਥੇ ਹੋ ਉੱਥੇ ਰੁਕ ਜਾਓ, ਕਿਉਂਕਿ ਬਹੁਤ ਹੀ ਤੇਜ਼ ਜਿਹੜੀ ਹਨੇਰੀ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਪੇੜਾਂ ਤੋਂ, ਦੇਖ ਸਕਦੇ ਹੋ ਕਿ ਜਿਹੜੇ ਪੇੜ ਜਿਹੜੇ ਟੁੱਟ ਕੇ, ਟਾਹਣੀਆਂ ਟੁੱਟ ਕੇ ਜਿਹੜੀ ਹਵਾ 'ਚ ਵੀ ਜਿਹੜੀਆਂ ਉੱਡ ਰਹੀਆਂ ਨੇ ਔਰ ਬਹੁਤ ਹੀ ਧੂੜ ਭਰੀ ਜਿਹੜੀ ਹਨੇਰੀ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਵੀ ਸਾਨੂੰ ਆਪੋ ਆਪਣੇ ਸ਼ਹਿਰ ਦਾ ਜਿਹੜਾ ਹਾਲ ਦੱਸ ਸਕਦੇ ਹੋ ਕਮੈਂਟਸ ਦੇ ਵਿੱਚ। ਬੱਦਲ ਬਹੁਤ ਹੀ ਤੇਜ਼ੀ ਨਾਲ ਜਿਹੜੇ ਅੱਗੇ ਵਧ ਰਹੇ ਨੇ। ਗੱਲ ਕਰਦੇ ਹਾਂ ਜੇਕਰ ਮੌਨਸੂਨ ਜਿਹੜਾ 1 ਜੂਨ ਨੂੰ ਮੌਨਸੂਨ ਆਣਾ ਸੀ, ਉਹ ਜਿਹੜਾ 8 ਦਿਨ ਪਹਿਲਾਂ ਹੀ ਜਿਹੜਾ ਕੇਰਲ ਤੱਟ ਤੇ ਜਿਹੜਾ ਪਹੁੰਚ ਗਿਆ ਹੈ ਤੇ ਉਸ ਦਾ ਹੀ ਜਿਹੜਾ ਅਸਰ ਵੇਖਣ ਨੂੰ ਮਿਲ ਰਿਹਾ ਇੱਥੇ। ਹਾਲੇ ਬਰਸਾਤ ਸਿਰਫ ਇੱਕ ਬੂੰਦਾਬਾਂਦੀ ਦੇ ਤੌਰ ਤੇ ਹੋ ਰਹੀ ਹੈ, ਫਿਲਹਾਲ ਤੂਫਾਨ ਬਹੁਤ ਹੀ ਤੇਜ਼ ਹੈ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਆਪੋ ਆਪਣੇ ਸ਼ਹਿਰ ਦਾ ਹਾਲ।